ਇਹ ਆ ਸੈਂਟਰਲ ਏਸ਼ੀਆ ਦਾ ਸਭ ਤੋਂ ਪੁਰਾਣਾ ਤੇ ਤਾਕਤਵਰ ਕੋਲੇ ਨਾਲ ਚੱਲਣ ਵਾਲਾ ਰੇਲ ਇੰਜਣ ਪੀ ਛੱਤੀ ਵਿਕਟਰੀ, ਜਿਹੜਾ ਅਠਾਰਾਂ ਸੌ ਤੇਤੀ ਤੇ ਚੌਂਤੀ ਦੇ ਦਰਮਿਆਨ ਬਣਿਆ ਸੀ।
ਤੇ ਇੱਧਰ ਡਰਾਈਵਰ ਸਾਹਿਬ ਚੜ੍ਹ ਗਏ ਵਿੱਚ ਪਹਿਲਾਂ ਹੀ, ਵਾਹਵਾ ਉੱਚਾ ਹੈ ਇੰਜਣ।
ਆ ਜਾਓ, ਆ ਜਾਓ ਜੀ, ਇੱਧਰ ਦੇਖੋ,
ਇਹ ਉਹਦੇ ਵਰਗਾ ਹੀ ਆ ਬਈ, ਤਕੜਾ ਸਿਸਟਮ ਆ ਪਰ ਉਹਦੇ।
ਇਹ ਇਹਦੇ ਤੋਂ ਜ਼ਿਆਦਾ ਤਕੜਾ।
ਵੈਸੇ ਨਾ ਇਹ ਗੱਲ ਕਮਾਲ ਵਾਲੀ ਆ ਵੀ ਦੋ ਸੌ ਸਾਲ ਹੋਣ ਵਾਲੇ ਆ ਤਕਰੀਬਨ ਆ ਇੰਜਣ ਨੂੰ ਬਣੇ ਨੂੰ, ਤੇ ਹਾਲੇ ਵੀ ਵੈਸੇ ਚੱਲਦਾ ਇਹ। ਤਾਂ ਉਦਾਂ ਡੀਜ਼ਲ ਵਾਲਿਆਂ ਨੇ ਇਹਦੀ ਜਗ੍ਹਾ ਲੈ ਲਈ ਤਾਂ ਇਹਨਾਂ ਨੇ ਖੜਾਤਾ। ਪੁਰਾਣੇ ਇੰਜਣਾਂ ਦੀਆਂ ਹੈੱਡਲਾਈਟਾਂ 'ਚ ਇਹ ਬਲਬ ਸੌ ਵਾਟ ਵਾਲੇ ਵਰਤਦੇ ਰਹੇ, ਜਿਹੜੇ ਆਪਾਂ ਆਮ ਘਰਾਂ 'ਚ ਦੇਸੀ ਬਲਬ ਵਰਤਦੇ ਆ। ਦੋਨੋਂ ਬੰਨੇ ਉਹੀ ਆ, ਪਰ ਰਿਫਲੈਕਸ਼ਨ ਪੈ ਕੇ ਹੋ ਸਕਦਾ ਵੀ ਲੋ ਬਹੁਤ ਦੂਰ ਤੱਕ ਜਾਂਦੀ ਹੋਵੇ। ਆ ਕਮਾਨੀਆਂ ਕਮੂਨੀਆਂ ਕਿਵੇਂ ਲੱਗੀਆਂ ਵਿੱਚ, ਇਹਨੂੰ ਪੂਰਾ ਸਸਪੈਂਸ਼ਨ ਦਾ ਧਿਆਨ ਸ਼ੁਰੂ ਤੋਂ ਹੀ ਰੱਖਿਆ ਗਿਆ ਆ ਵੀ ਪਟੜੀ ਤੇ ਇੰਜਣ ਬੁੜਕੇ ਬੁੜਕੇ ਨਾ ਲੋਡ ਦੇ ਹਿਸਾਬ ਨਾਲ। ਉਜ਼ਬੇਕਿਸਤਾਨ ਦੀ ਰਾਜਧਾਨੀ tashkent ਤੋਂ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ
ਅੱਜ ਅਸੀਂ ਵੇਖਣ ਆਏ ਆ ਰੇਲ ਅਜਾਇਬ ਘਰ।
ਜੀ। ਪਰ ਠੰਡ ਬਹੁਤ ਆ ਅੱਜ,
ਬਹੁਤ ਜ਼ਿਆਦਾ, ਕਿਉਂਕਿ ਬਹੁਤ ਜ਼ਿਆਦਾ ਮੀਂਹ ਪੈ ਕੇ ਹਟਿਆ ਆ ਤੇ ਹੱਲੇ ਵੀ ਬੱਦਲਵਾਈ ਆ ਤੇ ਥੋੜੇ ਟਾਈਮ 'ਚ ਬਰਫ਼ਬਾਰੀ ਵੀ ਹੋਣ ਵਾਲੀ ਆ।
ਬਰਫ਼ ਦੋ ਪਾਰਾ ਹੋ ਗਿਆ ਪੂਰਾ ਹਲੇ, ਪਰ ਇਹ ਮਾਈਨਸ 'ਚ ਵੀ ਜਾਣਾ।
ਹੂੰ
ਤੇ ਅਜਾਇਬ ਘਰ ਆ ਮੇਨ ਦਰਵਾਜ਼ਾ ਜਿੱਥੇ ਅਸੀਂ ਖੜੇ ਆ, ਤੇ ਬਹੁਤ ਪੁਰਾਣੇ ਪੁਰਾਣੇ ਇੰਜਣ ਖੜੇ ਇੱਥੇ।
ਹੂੰ
ਤੇ ਇੱਕ ਇਹ ਵੀ ਖਿੱਚ ਦਾ ਕੇਂਦਰ ਆ tashkent 'ਚ, ਜੇ ਤੁਸੀਂ ਆਉਣਾ ਇਹਨੂੰ ਵੇਖਣ ਆ ਸਕਦੇ ਹੋ। ਭਾਫਾਂ ਵਾਲੇ ਇੰਜਣਾਂ ਤੋਂ ਲੈ ਕੇ ਡੀਜ਼ਲ ਤੇ ਫਿਰ ਬਿਜਲੀ ਵਾਲੇ ਇੰਜਣਾਂ ਤੱਕ ਇੱਥੇ ਸਾਰਾ ਕੁਝ ਹੈਗਾ। ਆਹ ਵਾਲੇ ਤੋਂ ਕਰੀਏ ਜੀ ਸ਼ੁਰੂ, ਤਕੜਾ ਹੈ।
ਹਾਂਜੀ ਹਾਂਜੀ, ਇੱਧਰ ਜਿਹੜਾ ਪਹਿਲੇ ਨੰਬਰ ਤੇ ਖੜਾ, ਇੱਧਰ ਹੀ ਚੱਲਦੇ ਆ।
ਆਹ ਹੋਊਗਾ ਸਟਰੀਮ ਸਟੀਮ ਵਾਲਾ ਹੋਊਗਾ, ਭਾਫ ਵਾਲਾ ਮਤਲਬ। ਤੇ ਪਹਿਲੇ ਨੰਬਰ ਤੇ ਲਾਇਆ, ਇਹੀ ਸਭ ਤੋਂ ਪੁਰਾਣਾ ਹੋਣਾ ਫਿਰ।
ਆਹ ਚੱਕੇ ਹਨਾ, ਕਿੰਨੇ ਕਿੰਨੇ ਵੱਡੇ ਆ।
ਹੂੰ ਇੱਧਰ ਦੀ ਚੜੀਏ ਪੌੜੀ।
ਚਲੋ ਫਿਰ, ਟਿਕਟ ਲੱਗੀ ਸਾਡੀ ਇੱਕ ਜਣੇ ਦੀ ਤੀਹ ਹਜ਼ਾਰ।
ਤੀਹ ਹਜ਼ਾਰ ਸੋਮ, ਉਜ਼ਬੇਕੀ ਸੋਮ। ਆਹ ਵਧੀਆ ਯਾਰ, ਇਹਨਾਂ ਨੇ ਖੋਲਿਆ ਵੀ ਛੱਡਿਆ ਵੀ, ਬੰਦਾ ਵਿੱਚ ਆ ਕੇ ਵੇਖ ਸਕਦਾ ਸਾਰਾ ਕੁਝ।
ਹੂੰ ਦੋ ਜਣਿਆਂ ਦਾ ਸੱਠ ਹਜ਼ਾਰ।
ਅੱਗੇ ਨੂੰ ਇੰਜਣ ਬਹੁਤ ਲੰਬਾ ਵੀ ਆ, ਉੱਥੋਂ ਇੱਥੋਂ ਆਹ ਬਾਰੀ ਥਾਣੀ ਦਿਖਦਾ ਸੀ ਚਲਾਉਣ ਵਾਲੇ ਡਰਾਈਵਰ ਨੂੰ।
ਇੱਧਰ ਆ ਤਾਂ ਹੀ ਕੁਰਸੀ ਲੱਗੀ ਹੈ ਨਾ, ਇੱਕ ਇੱਧਰ ਇੱਕ ਇੱਧਰ। ਇੱਧਰ ਦਰਵਾਜ਼ਾ ਜਿਹਾ ਲੱਗਦਾ, ਇਹ ਬੰਦ ਆ।
ਇੱਧਰ ਵੀ ਸ਼ੀਸ਼ਾ ਲੱਗ, ਹੂੰ ਇੱਥੋਂ ਤੁਰ ਕੇ ਚੱਲ ਜਾਂਦਾ ਹੋਣਾ ਨਾਲ ਨਾਲ ਦੀ।
ਹੂੰ
ਬਾਕੀ ਸਾਰੇ ਇੰਜਣ ਵਾਲਾ ਹਿਸਾਬ ਆਪਰੇਟ ਇੱਥੋਂ ਹੁੰਦਾ ਸੀ, ਪਰ ਗੇਜਾਂ ਆ ਤਿੰਨ ਕੀ ਨੇ। ਹੁਣ ਵਾਲੇ ਇੰਜਣਾਂ 'ਚ ਤਾਂ ਆਪਾਂ ਬੜੀਆਂ ਗੇਜਾਂ ਵੇਖਦੇ ਇਦਾਂ ਦੀਆਂ ਜਿਹੜੀਆਂ ਮੀਟਰ ਹੁੰਦੇ ਨੇ। ਇੱਥੋਂ ਦੀ ਹੋ ਸਕਦਾ ਕੁਛ ਕੋਲੇ ਵਾਲਾ ਸਿਸਟਮ ਤਾਂ ਨਹੀਂ। ਆਹ ਇੱਥੋਂ ਦੀ ਕੋਲਾ ਕੂਲਾ ਪੈਂਦਾ ਸੀ ਵੀ, ਸਹੀ ਹੈ।
ਕੋਲੇ ਹੀ ਆ।
steam engine ਇਹ ਸਾਰਾ ਭੱਠ ਹੀ ਆ ਫਿਰ, ਆ ਮੋਹਰ ਲਾਓ ਉਸੋਂ ਤੱਕ, ਭਾਫ ਦੇ ਨਾਲ ਫਿਰ ਪ੍ਰੈਸ਼ਰ ਬਣ ਕੇ ਫਿਰ ਚੱਕੇ ਚੱਲਦੇ ਸੀ ਪੂਰੇ।
ਹੂੰ
ਇਹਨਾਂ ਚੱਕਿਆਂ ਨੂੰ ਹੁਣ ਕਿਹੜਾ ਹੋਰ ਕੁਛ ਅੰਦਰੋਂ ਐਕਸਲ ਵਗੈਰਾ ਆ। ਆਹ ਵਾਲੀ ਪਲੇਟ ਜੀ ਹੁੰਦੀ ਜਿਹਨੇ ਇਦਾਂ ਘੁੰਮਣਾ ਅੰਦਰੋਂ, ਆਹ ਵਾਲੀ ਇੰਜ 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 ਬਾਂਹ ਜੀ ਵੱਜਦੀ ਆ ਤੇ ਫਿਰ ਘੁੰਮਣਾ ਇਹਨੇ। ਇਹ ਰਸ਼ੀਅਨ ਇੰਜਣ ਨੇ ਵੀ, ਸੋਵੀਅਤ ਵੇਲੇ ਦਾ ਸਾਰਾ ਕੁਝ।
ਹੂੰ ਚਾਰ ਅਗਸਤ ਉੱਨੀ ਸੌ ਉਣਾਨਵੇਂ ਨੂੰ ਇਹ ਬਣਾਇਆ ਗਿਆ ਸੀਗਾ, ਜਦੋਂ ਸੈਂਟਰਲ ਏਸ਼ੀਆ ਦੀ
ਹੂੰ ਹੂੰ ਸੌ ਸਾਲ ਹੋਏ ਸੀਗੇ
ਸੌ ਸਾਲ, ਮਤਲਬ ਕਿ ਰੇਲ ਚੱਲਦਿਆਂ ਨੂੰ ਸੈਂਟਰਲ ਏਸ਼ੀਆ ਦੇ ਵਿੱਚ ਸੌ ਸਾਲ ਮੁਕੰਮਲ ਹੋਏ ਸੀ, ਉਦੋਂ ਇਹਨੂੰ ਬਣਾਇਆ ਗਿਆ ਸੀਗਾ।
ਇਸ ਮਿਊਜ਼ੀਅਮ ਨੂੰ।
ਤੇ ਉਜ਼ਬੇਕਿਸਤਾਨ 'ਚ ਇੱਕੋ ਹੀ ਹੈ ਪੂਰੇ, ਇੱਥੇ ਹੀ ਨੇ ਸਾਰੇ।
ਹਾਂ, ਇੱਥੇ ਹੀ ਆ ਸਾਰੀਆਂ ਪੁਰਾਣੀਆਂ, ਇਹਨਾਂ ਨੇ ਇੱਥੇ ਖੜੀਆਂ ਕਰਤੀਆਂ।
ਹੂੰ
ਆ ਵੀ ਆ ਜਵਾਕ ਜਿਹਾ ਇੰਜਣ
ਹਾਂ,
ਆ ਦੇਖੋ, ਅਠਾਰਾਂ ਸੌ ਕੁਝ ਦੇ ਵਿੱਚ ਇਹਨਾਂ ਦਾ ਪਹਿਲਾ steam engine ਬਣਿਆ ਸੀਗਾ, ਚੌਂਤੀ ਪੈਂਤੀ ਦੇ ਲਾਗੇ ਛਾਗੇ।
ਥੱਲੇ ਵੀ ਆ ਕੋਈ ਕੰਮ ਜਿਹਾ ਚੱਲ ਰਿਹਾ ਲੱਗਦਾ।
ਰਿਪੇਅਰ ਪੂਰ ਕਰਦੇ ਆ, ਹੈ ਤੇ ਮਿਊਜ਼ੀਅਮ ਹੈ ਵੈਸੇ, ਤੇ ਇੱਥੇ ਅਜਾਇਬ ਘਰ ਦੇ ਵਿੱਚ ਹੀ ਸਾਰਾ ਕੁਝ ਲਾਈ ਜਾਂਦੇ ਹੁਣ ਇਹਨਾਂ ਰਿਪੇਅਰ ਪੂਰ ਕਰ ਕੁਰ ਕੇ। ਆ ਵੀ ਬਕਸੇ ਜੇ ਬਣਾ ਰਹੇ, ਹੋ ਸਕਦਾ ਕੰਟੀਨਾਂ ਵਗੈਰਾ ਬਣਦੀਆਂ ਹੋਣ। ਇੱਧਰ ਡੱਬੇ ਵੀ ਆ, ਡੱਬਿਆਂ 'ਚ ਵੀ ਜਾ ਸਕਦੇ ਆ ਆਪਾਂ, ਪਰ ਆ ਪਹਿਲਾਂ ਇੰਜਣ ਨਾਲ ਗੇੜਾ ਮਾਰਿਆ ਜੀ।
ਹੂੰ, ਜਾ ਕੇ ਪਹਿਲਾਂ ਪਹਿਲਾਂ ਆਹ ਪੂਰਾ ਦੇਖ ਆਈਏ ਇਧਰੋਂ।
ਆਹ ਤਾਂ ਸੇਮ ਉਦਾਂ ਦਾ ਹੀ ਲੱਗ ਰਿਹਾ। ਇਹਨਾਂ ਨੇ ਨਾ ਉੱਪਰ ਉਹ ਲਾਈਆਂ ਨਹੀਂ ਚਿੱਟਾਂ ਜਿਹੀਆਂ ਜਿਹੜੀਆਂ ਜਿਹਦੇ ਉੱਤੇ ਇਤਿਹਾਸ ਵਗੈਰਾ ਲਿਖਿਆ ਹੁੰਦਾ ਵੀ ਕਿਹੜਾ ਮਾਡਲ ਹੈ ਤੇ ਕਦੋਂ ਬਣਿਆ ਸੀਗਾ, ਐਵੇਂ ਦਾ ਨਹੀਂ ਹੈਗਾ।
ਹਾਂ, ਇਹ ਹੂੰ ਇਹਦੇ ਪਹੀਏ ਥੋੜੇ ਆ ਚੱਕੇ ਛੋਟੇ ਆ।
ਇਹ ਉਹਦੇ ਨਾਲੋਂ ਛੋਟਾ ਹੈ ਥੋੜਾ ਜਿਹਾ ਚੱਕਿਆਂ ਦੇ ਹਿਸਾਬ ਨਾਲ,
ਜਾਣਾ ਅੰਦਰ ਇਹਦੇ।
ਵਿੱਚੋਂ ਉਹਦੇ ਵਰਗਾ ਹੀ ਹੋਊਗਾ ਇਹ। ਇਹਨੂੰ ਵਿੱਚੋਂ ਜਾਣ ਨੂੰ ਰਹਿਣ ਦਿੰਦੇ ਆ। ਇਹ ਵੀ ਭਾਫ ਵਾਲਾ ਹੀ ਸੀਗਾ।
ਹੂੰ
ਆਹ ਛੋਟਾ ਸ਼ਾਇਦ ਇਹ ਡੀਜ਼ਲ ਹੋਵੇ, ਜਿਹੜੇ ਆਹ ਡੀਜ਼ਲ ਦੇਖਦੇ ਆ ਰਹੇ ਆ ਆਪਾਂ।
ਉਹ ਉੱਨੀ ਸੌ ਕੀ ਲਿਖਿਆ ਉੱਥੇ, ਛਿਆਹਠ।
ਹਾਂਜੀ, ਉੱਨੀ ਸੌ ਛਿਆਹਠ ਆ, ਉਦੋਂ ਤੱਕ ਤਾਂ ਡੀਜ਼ਲ ਆ ਗਏ ਸੀ, ਕਿਉਂਕਿ ਇਹਨਾਂ ਮੁਲਕਾਂ 'ਚ ਰੇਲ ਟੈਕਨੋਲੋਜੀ ਆਪਣੇ ਨਾਲੋਂ ਤਾਂ ਬੜੀ ਐਡਵਾਂਸ ਸੀਗੀ। ਇੱਥੇ ਪਹਿਲਾਂ ਹੀ ਚੱਲਦਾ ਰਿਹਾ ਕੰਮ, ਤਾਈਓ ਤਾਂ ਫਿਰ ਜਦੋਂ ਆਪਣੇ ਅੰਗਰੇਜ਼ ਆਏ ਆ, ਅੰਗਰੇਜ਼ ਫਿਰ ਆਪਣੇ ਵੱਲ ਰੇਲਾਂ ਲੈ ਕੇ ਆਏ।
ਹੂੰ
ਉਦੋਂ ਜਦੋਂ ਨਵੀਆਂ ਨਵੀਆਂ ਰੇਲਾਂ ਆਪਣੇ ਚੱਲਣ ਲੱਗੀਆਂ ਤਾਂ ਉਦੋਂ ਲੋਕਾਂ ਨੂੰ ਡਰ ਵੀ ਸੀਗਾ ਵੀ ਸ਼ਾਇਦ ਇਹਨਾਂ ਨੇ ਜਿਹੜੀਆਂ ਪਟੜੀਆਂ ਵਿਛਾਈਆਂ ਉੱਤੇ ਰੇਲਾਂ ਭਜਾਉਣੀਆਂ ਤੇ ਇਹਨਾਂ ਦੇ ਉੱਤੇ ਬੰਦੇ ਪਾ ਕੇ ਉਹਨਾਂ ਨੂੰ ਮਾਰਨਾ ਆ।
ਹੂੰ
ਇਦਾਂ ਦੀ ਵੀ ਇੱਕ ਗੱਲ ਚੱਲੀ ਸੀ ਵੀ ਲੋਕ ਡਰ ਗਏ ਸੀਗੇ ਵੀ ਅੰਗਰੇਜ਼ਾਂ ਨੇ ਇਹਦੇ ਉੱਤੇ ਭਾਰਤੀਆਂ ਨੂੰ ਲਟਾ ਕੇ ਤੇ ਸਜ਼ਾ ਦੇਣੀ ਆ ਜਾਂ ਮਾਰਨਾ ਹੈ। ਆਹ ਵਾਲੇ 'ਚ ਜਾ ਸਕਦੇ ਆ ਇੱਥੋਂ ਦੀ। ਓਹ,
ਔਖਾ ਚੜ੍ਹ ਹੁੰਦਾ।
ਆਹ ਦੇਖੋ, ਇਹਦੇ 'ਚ ਥੋੜੀਆਂ ਜਿਹੀਆਂ ਜ਼ਿਆਦੀਆਂ ਆ ਗਏ ਮੀਟਰ ਮੂਟਰ ਜਿਹੇ ਬਟਨ ਬੁਟਨ,
ਹੂੰ
ਤੇ ਇਹ ਮੋਹਰਿਓਂ ਇਹਦੀ ਲੰਬਾਈ ਵੀ ਘੱਟ ਗਈ ਕਿਉਂਕਿ ਡੀਜ਼ਲ ਇੰਜਣ ਸੀਗਾ। ਇੱਥੋਂ ਵਧੀਆ ਦਿਖਦਾ ਸੀ, ਵੱਡੇ 'ਚੋਂ ਤਾਂ ਵੇਖਣਾ ਬਹੁਤ ਔਖਾ ਗਾਂਹ ਨੂੰ।
ਰੰਗ ਰੁੰਗ ਕਰਕੇ ਉਹਨਾਂ ਨੇ ਐਨ ਲਾਏ ਪਏ ਆ।
ਪਰ ਉਹ ਬੰਦੇ ਧੰਨ ਸੀ ਵੀ ਜਿਹੜੇ ਕੋਲਾ ਪਾਉਂਦੇ ਰਹਿੰਦੇ ਸੀ ਰੇਲਾਂ ਦੇ ਵਿੱਚ ਇੰਨਾ।
ਹੂੰ ਹੂੰ ਆਈ ਮਾਂ, ਕੋਲੇ ਵਾਲਾ ਤਾਂ ਬਹੁਤ ਕੰਮ ਔਖਾ ਸੀ।
ਹਾਂ, ਬੰਦਾ ਭਾਵ ਐਨ ਨੂੰ ਵਿਚਾਰਾ ਧਵਾਖਿਆ ਜਾਂਦਾ ਸੀ, ਸੇਕ ਹੀ ਇੰਨਾ ਪਿਆ ਵੱਜਦਾ ਹੁੰਦਾ ਸੀ।
ਹਾਂ, ਹੰਬ ਵੀ ਜਾਂਦਾ।
ਉਹੀ ਕੋਲਾ ਤਾਂ ਕੰਟੀਨਿਊਸਲੀ ਸਿੱਟਣਾ ਹੀ ਪੈਂਦਾ ਸੀ। ਆਹ ਵਾਲਾ ਹੀ ਮੈਨੂੰ ਲੱਗਦਾ ਆਹ ਜਿਹੜਾ ਪਿਛਲਾ ਹਿੱਸਾ ਹੁੰਦਾ ਇਹ 'ਚ ਕੋਲਾ ਹੁੰਦਾ ਹੋਣਾ, ਕਿਉਂਕਿ ਇੱਥੋਂ ਨਾਲ ਦੀ ਨਾਲ ਚੱਕ ਚੱਕ ਕੇ ਮੋਹਰੇ ਨੂੰ ਸਿੱਟੀ ਜਾਣਾ ਹੁੰਦਾ ਨਾ।
ਹੂੰ
ਆਹ ਥੋੜਾ ਜਿਹਾ ਨਵਾਂ ਨਵੇਲਾ ਅੰਦਰੋਂ, ਪਰ ਹੈਗਾ ਉਹਦੇ ਵਰਗਾ ਹੀ ਆ ਜਿਹੜਾ ਆਪਾਂ ਸਭ ਤੋਂ ਪਹਿਲਾਂ ਵੇਖ ਕੇ ਆਏ ਆ।
ਇੱਥੇ ਤਿਆਰ ਵੀ ਕੀਤੇ ਜਾਂਦੇ ਆ ਨਵੇਂ ਇੰਜਣ ਅੱਜ ਕੱਲ੍ਹ ਵਾਸਤੇ।
ਅੱਛਾ, ਓਕੇ, ਨਵਾਂ ਇੱਥੇ ਮਤਲਬ
ਇੰਸਟੀਟਿਊਟ ਵੀ ਹੈ ਇਹ, ਮਤਲਬ ਸੰਸਥਾ ਵੀ ਹੈ ਇੱਕ ਇੱਥੇ।
ਓਕੇ ਸਹੀ ਹੈ। ਆਹ ਸਾਰੇ ਸੇਮ ਜਿਹੇ ਹੀ ਆ ਟੋਟਲ। ਸਟੀਮ ਇੱਥੇ ਕਿੰਨੇ ਤੇਰਾਂ steam engine ਸੀਗੇ, ਕੁਝ ਲਿਖਿਆ ਸੀ ਇਸ ਤਰ੍ਹਾਂ ਦਾ। ਆਹਦੇ ਅਗਲੇ ਪਾਸੇ ਉਹ ਬਿਜਲੀ ਵਾਲੇ ਆ ਗਏ। ਉਹ ਹਰਾ ਜਿਹਾ।
ਇੱਥੇ ਹੈਗੇ ਨੇ ਜੀ ਤੇਰਾਂ steam engine, ਅਠਾਰਾਂ ਡੀਜ਼ਲ ਵਾਲੇ ਤੇ ਤਿੰਨ ਬਿਜਲੀ ਵਾਲੇ।
ਹੂੰ ਹੂੰ ਅੱਛਾ, ਠੀਕ ਆ ਜੀ। ਬਿਜਲੀ ਵਾਲੇ ਤੇ ਫਿਰ ਹੁਣ ਨਵੇਂ ਆ ਹੁਣ ਦੇ।
ਹੂੰ ਸਾਰੇ ਹੁਣ ਇਹਨਾਂ ਨੇ ਨੁਮਾਇਸ਼ ਵਾਸਤੇ ਲਾਏ ਹੋਏ ਆ ਇਹ।
ਕਿਵੇਂ ਚ ਇੱਧਰ ਨਾਲ ਦੀ ਨਾਲ ਰੋਡ ਚੱਲ ਰਿਹਾ, ਉਧਰ ਤਾਂ ਫਿਰ ਸੇਮ ਜੇ। ਆਪਾਂ ਆਹ ਵਾਲੇ ਵੇਖਦੇ ਹਾਂ ਹੁਣ ਇੱਧਰ ਨੂੰ।
ਹੂੰ
ਇਸ ਅਜਾਇਬ ਘਰ 'ਚ ਇਹ ਇੱਥੇ ਸਭ ਤੋਂ ਤਾਕਤਵਰ ਇੰਜਣ ਆ ਪੀ ਛੱਤੀ, ਤੇ ਜਿਹੜਾ ਤਿੰਨ ਹਜ਼ਾਰ ਹਾਰਸ ਪਾਵਰ ਦਾ ਸੀਗਾ ਤੇ ਅਠਾਰਾਂ ਸੌ ਤੇਤੀ ਤੋਂ ਚੌਂਤੀ ਦੇ ਵਿੱਚ ਬਣਿਆ, ਉੱਨੀ ਸੌ ਛਪੰਜਾ ਤੱਕ ਇਹਨੂੰ ਵਰਤਿਆ ਗਿਆ। ਬਾਅਦ 'ਚ ਫਿਰ ਡੀਜ਼ਲ ਇੰਜਣ ਚੱਲ ਪਏ ਸੀਗੇ। ਤੇ ਇੱਧਰ ਡਰਾਈਵਰ ਸਾਹਿਬ ਚੜ੍ਹ ਗਏ ਵਿੱਚ ਪਹਿਲਾਂ ਹੀ। ਵਾਹ ਵਾਹ, ਉੱਚਾ ਹੈ ਇੰਜਣ।
ਆ ਜਾਓ।
ਆਹ ਫੜਿਓ ਵੀ, ਇਦਾਂ ਚੜ੍ਹਨਾ ਔਖਾ, ਕੈਮਰਾ ਫੜਨਾ ਪਊਗਾ ਬਈ।
ਓਹੋ, ਆ ਜਾਓ ਜੀ, ਇੱਧਰ ਦੇਖੋ,
ਇਹ ਉਹਦੇ ਵਰਗਾ ਹੀ ਆ ਬਈ, ਤਕੜਾ ਸਿਸਟਮ ਆ ਪਰ ਉਹਦੇ।
ਇਹ ਇਹਦੇ ਤੇ ਜ਼ਿਆਦਾ ਤਕੜਾ।
ਹਾਂ, ਆਹ ਗੇਜਾਂ ਗੂਜਾਂ ਹੀ ਆ ਬਹੁਤ ਆ। ਆ ਸਾਰਾ ਰੇਸ ਵਾਲਾ ਸਿਸਟਮ ਹੋਊਗਾ ਨਾ ਉਦੋਂ, ਹੋ ਸਕਦਾ ਕਿਤੋਂ ਰੇਸ ਹੋਣੀ ਆ, ਕਿਤੋਂ ਕੁਛ ਕਰਦਾ ਹੋਣਾ, ਕਿਤੋਂ ਕੁਛ ਕਰਦਾ ਹੋਊ।
ਹੂੰ ਉਹ ਜਿਹੜਾ ਉਹ ਪਹਿਲਾਂ ਦੇਖਿਆ ਆਪਾਂ, ਉਹਦਾ ਉਹਦੇ ਵਿੱਚ ਨਹੀਂ ਸੀ ਇੰਨਾ ਕੁਛ, ਕਿਉਂਕਿ ਇਹ ਪੁਰਾਣਾ ਆ ਨਾ।
ਉਹਦੇ 'ਚ ਘੱਟ ਸਮਾਨ ਸੀਗਾ। ਹਾਂ, ਕਮਾਲ ਹੈ ਬਈ। ਨਾਲੇ ਸਭ ਤੋਂ ਵੱਧ ਹਾਰਸ ਪਾਵਰ ਦਾ ਹੀ ਸੀਗਾ ਇਹ।
ਹੂੰ ਚੂਕਦਾ ਜਾਂਦਾ ਨਾ ਉਦੋਂ ਪਟੜੀਆਂ ਤੇ।
ਹੂੰ, ਤਿੰਨ ਹਜ਼ਾਰ ਹਾਰਸ ਪਾਵਰ ਥੋੜੀ ਨਹੀਂ ਹੁੰਦੀ, ਬੜਾ ਲੋਡ ਚੱਕਦਾ ਹੋਣਾ। ਪਿੱਛੇ ਮਾਲ ਗੱਡੀਆਂ ਪੈਂਦੀਆਂ ਹੋਣੀਆਂ ਇਹਦੇ, ਸਵਾਰੀਆਂ ਵਾਲੀਆਂ ਵੀ ਪੈਂਦੀਆਂ ਹੋਣੀਆਂ। ਜ਼ਿਆਦਾ ਮਾਲ ਗੱਡੀ ਵਾਲਾ ਕੰਮ ਢੋਂਦੇ ਹੋਣੇ ਮਾਲ ਸਮਾਨ ਜਿਹੜਾ।
ਮੀਟਰ ਮੂਟਰ ਜੇ।
ਆਹੋ, ਤੇ ਇਹਦੀ ਮੈਕਸਿਮਮ ਸਪੀਡ ਮੈਨੂੰ ਲੱਗਦਾ ਪੰਜਾਹ ਤੋਂ ਸੱਠ ਕਿਲੋਮੀਟਰ ਹੀ ਸੀਗੀ ਪ੍ਰਤੀ ਘੰਟਾ, ਇਹਦੋਂ ਜ਼ਿਆਦਾ ਹੀ ਨਹੀਂ ਸੀਗੀ।
ਹੂੰ ਇੰਨੀ ਸੀਗੀ।
ਆਹ ਕੋਲੇ ਵਾਲਾ ਜੁਗਾੜ ਆ ਗਿਆ ਫਿਰ ਪਿੱਛੋਂ, ਇਧਰੋਂ ਚੱਕ ਚੱਕ ਕੇ ਪਾਉਂਦੇ ਹੋਣੇ ਇੱਧਰ ਨੂੰ,
ਹੂੰ
ਝੋਕਾ ਲੱਗਦਾ ਸੀ ਪੂਰਾ। ਵੈਸੇ ਨਾ ਇਹ ਗੱਲ ਕਮਾਲ ਵਾਲੀ ਆ ਵੀ ਦੋ ਸੌ ਸਾਲ ਹੋਣ ਵਾਲੇ ਆ ਤਕਰੀਬਨ ਆ ਇੰਜਣ ਨੂੰ ਬਣੇ ਨੂੰ, ਤੇ ਹਾਲੇ ਵੀ ਵੈਸੇ ਚੱਲਦਾ ਇਹ। ਤਾਂ ਉਦਾਂ ਡੀਜ਼ਲ ਵਾਲਿਆਂ ਨੇ ਇਹਦੀ ਜਗ੍ਹਾ ਲੈ ਲਈ ਤਾਂ ਇਹਨਾਂ ਨੇ ਖੜਾਤਾ। ਪਿੱਛੇ ਨੂੰ ਬਹੁਤ ਸਾਰੀਆਂ ਬੋਗੀਆਂ ਪਾਈਆਂ ਪਈਆਂ ਇਹਦੇ ਪਿੱਛੇ, ਇੰਜਣ ਵੀ ਆ ਵਿੱਚ ਇਹਦੇ, ਕੁਛ ਇੰਜਣ ਲੱਗੇ ਪਏ ਆ ਤੇ ਕੁਛ ਡੱਬੇ ਵੀ ਹੈਗੇ ਆ। ਆਹ ਵਾਲੇ ਡੱਬਿਆਂ ਵਾਲੇ ਜਾ ਕੇ ਆਉਂਦੇ ਆ। ਤਾਂ ਸਾਰੇ ਪਟੜੀ ਤੇ ਖੜਾਏ ਆ, ਏਦਾਂ ਹੀ ਕਿਤੇ ਬਾਹਰੋਂ ਲਿਆ ਕੇ ਨਾ ਇੱਥੇ ਲਾਤੇ ਇਹਨਾਂ ਦੇ। ਆ ਦੇ ਏਦਾਂ ਟੋਚਨ ਵੀ ਪਏ ਹੋਏ ਆ ਵੈਸੇ ਨਾਲ ਸਾਰੇ ਆ, ਉਹ ਉਥੋਂ ਤੱਕ ਡੱਬੇ ਆ।
ਚੜੀਏ।
ਹੈਗਾ ਕੁਛ ਡੱਬੇ 'ਚ?
ਦਫ਼ਤਰ ਜਿਹਾ ਲੱਗ ਰਿਹਾ ਕੋਈ।
ਉਹ ਇਹ ਡਬਲ ਡੈਕਰ ਸੀਗਾ। ਆ ਦੇਖੋ ਉੱਪਰ ਵੀ ਹੈਗਾ ਇੱਕ ਫਲੋਰ। ਬਸ ਇੱਥੋਂ ਤੱਕ ਹੀ ਆ ਇਹ, ਬਣ ਬਣ ਬੁਣ ਰਿਹਾ ਵਿੱਚ। ਹੋ ਜੋ ਥੱਲੇ ਨਹੀਂ, ਇੱਧਰ ਹੀ ਵੇਖਦੇ ਆ ਥੱਲੇ।
ਥੱਲੇ ਤਾਂ ਉਹਦੇ ਟੇਬਲ ਜਿੱਦਾਂ ਉਹੀ ਬਣਾਇਆ ਉਹਨਾਂ ਨੇ ਕੁਛ।
ਅੱਛਾ, ਤੇ ਜਿਹੜੇ ਕੰਮਕਾਰ ਕਰਨ ਵਾਲੇ ਬਹਿੰਦੇ ਬੁੰਦੇ ਹੋਣੇ ਆ ਨਾ ਰੋਟੀ ਪਾਣੀ ਖਾਣ ਲਈ, ਕਿਉਂਕਿ ਇੱਕ ਤਰ੍ਹਾਂ ਵਰਕਸ਼ਾਪ ਵੀ ਆ ਇਹ। ਇਹਦਾ ਪਿੱਛੇ ਡੱਬੇ ਹੈਗੇ ਆ, ਪਰ ਮੈਨੂੰ ਲੱਗਦਾ ਲਿੰਕ ਨਹੀਂ ਹੈਗਾ ਨਾਲ ਉਹਨਾਂ ਦੇ,
ਉਹ ਪਿਛਲੇ ਵਾਲੇ ਤੋਂ ਚੜ੍ਹਦੇ ਆ।
ਜੇ ਉਹ ਖੁੱਲੇ ਹੋਣਗੇ ਫੇਰ ਹੀ ਆ। ਅੱਜ ਕੱਲ੍ਹ ਤਾਂ ਫਿਰ ਇਹ ਜਿਹੜੇ ਰਹਿੰਦੇ ਇੱਥੇ ਵਰਕਰ ਆ ਨਾ, ਉਹ ਵਰਤ ਰਹੇ ਆ ਇਹਨਾਂ ਨੂੰ।
ਹਾਂ, ਕਿਉਂਕਿ ਜਿਵੇਂ ਪਹਿਲਾਂ ਵੀ ਦੱਸਿਆ ਕੰਮ ਚੱਲਦਾ ਸੀ, ਤੇ ਆਹ ਵਾਲੀ ਟ੍ਰੇਨ ਆ ਜਿਹੜੀ, ਇਹ ਜਦੋਂ ਜਿਹੜੇ ਆਉਂਦੇ ਘੁੰਮਣ ਫਿਰਨ, ਉਹਨਾਂ ਵਾਸਤੇ ਇੱਥੇ ਗੇੜਾ ਲਵਾਉਂਦੇ ਆ।
ਹਾਂਜੀ, ਆ ਇੱਕ ਕਿਲੋਮੀਟਰ ਦਾ ਟਰੈਕ ਆ ਖਰੇ ਇਹ ਸਾਰਾ ਜਿਹੜਾ ਅੰਦਰ ਹੈਗਾ ਇਹਦੇ, ਤੇ ਇਹਦੇ ਉੱਤੇ ਫਿਰ ਇਹਦੀ ਸਵਾਰੀ ਕਰਾਈ ਜਾਂਦੀ ਆ।
ਹੂੰ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ। ਜੇ ਪਹਿਲਾਂ ਵੀ ਆਵਾਜ਼ ਹੀ ਆ ਰਹੀ ਸੀ ਨਾ ਵੀ ਗੱਤੇ ਜਿਹੇ ਪਏ ਡੱਬੇ ਜਿਹੇ।
ਆ ਗ੍ਰੈਂਡਰ ਚੱਲਣ ਡਿਆ ਸੀ।
ਹੂੰ
ਆਹ ਵਧੀਆ ਹੀ ਵੈਸੇ ਆਹ ਵਾਲਾ ਵੈਗਨ, ਉੱਪਰ ਵੀ ਆ ਇਹ।
ਹੂੰ
ਲੋਕ ਜਦੋਂ ਪਹਾੜਾਂ ਪਹੂੜਾਂ ਚੋਂ ਲੰਘਦੇ ਜਾਂਦੇ ਹੋਣੇ, ਉੱਪਰੋਂ ਵੇਖਦੇ ਜਾਂਦੇ ਹੋਣੇ ਆ।
ਪਿਛਲਾ।
ਇਹਨਾਂ ਦੀਆਂ ਇਹ ਰੇਲਾਂ ਵੇਖੀਆਂ ਸ਼ੁਰੂ ਤੋਂ ਹੀ ਬੰਦ ਹੀ ਆ, ਫਿਕਸ ਹੈ ਨਾ, ਖੁੱਲ ਮਤਲਬ ਜਿੱਦਾਂ।
ਹੂੰ ਬਿਲਕੁਲ, ਸ਼ੀਸ਼ੇ ਫਿਕਸ ਨਹੀਂ ਹੈਗੇ, ਉਹ ਦੂਸਰੇ ਖੁੱਲਣ ਵਾਲੇ ਨਹੀਂ ਹੈਗੇ, ਇਹ ਇਹ ਪੱਕੇ ਹੁੰਦੇ ਇਹਨਾਂ ਦੇ।
ਹੂੰ
ਏਸੀ ਊਸੀ ਹੀਟਰ ਹੂਟਰ ਸਾਰਾ ਕੁਝ ਹੀ ਇਹਨਾਂ ਦੇ ਵਿੱਚ। ਆਹ ਕੁਛ ਟੁੱਟ ਕੇ ਉਦਾਂ ਡਿੱਗੇ ਪਏ ਆ, ਨਹੀਂ ਤੇ ਖੁੱਲਣ ਵਾਲੇ ਸ਼ੀਸ਼ੇ ਨਹੀਂ ਹੈਗੇ ਇਹਨਾਂ ਦੇ।
ਹੂੰ ਉੱਨੀ ਸੌ ਉਣਾਨਵੇਂ ਲਿਖਿਆ ਇਹਦੇ ਤੇ ਤਾਂ।
ਹੂੰ ਕਿਉਂਕਿ ਅਸੀਂ ਵੀ ਜਿਹੜੀਆਂ ਦੋ ਰੇਲਾਂ 'ਚ, ਇੱਕ ਆਮ 'ਚ ਸਫ਼ਰ ਕੀਤਾ ਤੇ ਇੱਕ ਕੀਤਾ ਬੁਲਟ 'ਚ, ਤੇ ਉਹਨਾਂ ਦੇ ਸ਼ੀਸ਼ੇ ਵੀ ਫਿਕਸ ਹੀ ਸੀਗੇ, ਖੁੱਲ੍ਹਦੇ ਨਹੀਂ ਆ, ਕਿਉਂਕਿ ਇੱਥੇ ਗਰਮੀ ਵੀ ਚੰਗੀ ਪੈਂਦੀ ਆ ਤੇ ਠੰਡ ਵੀ ਚੰਗੀ ਪੈਂਦੀ ਆ।
ਵੈਸੇ ਜੇ ਹਿਸਾਬ ਨਾਲ ਇੱਥੇ ਠੰਡ ਪੈਂਦੀ, ਮਾਈਨਸ ਟੈਂਪਰੇਚਰ ਜਾਂਦਾ ਆ ਤੇ ਬਰਫ਼ ਪੈਂਦੀ, ਉਸ ਹਿਸਾਬ ਨਾਲ ਕਹਿੰਦੇ ਵੀ ਆਪਾਂ ਨੂੰ ਲੱਗਦਾ ਹੈ ਕਿ ਗਰਮੀ ਘੱਟ ਪੈਂਦੀ ਹੋਊਗੀ ਨਾ, ਪਰ ਨਾ, ਗਰਮੀ ਕਹਿੰਦੇ ਆਪਣੇ ਨਾਲੋਂ ਹੀ ਜ਼ਿਆਦਾ ਪੈਂਦੀ ਹੈ।
ਹੂੰ ਹੂੰ ਜ਼ਿਆਦਾ ਪੈਂਦੀ ਆ। ਆਹ ਇੱਕ ਹੋਰ ਇੰਜਣ ਜੀ ਆ ਗਏ। ਆਹ ਹੈਗਾ ਪਿੱਛੋਂ ਦੀ, ਪਰ ਜਿੰਦਾ ਲੱਗਾ ਉੱਥੇ।
ਲੋਕ ਲਾਇਆ।
ਹੂੰ ਇਹ ਉੱਨੀ ਸੌ ਛਪੰਜਾ ਦਾ ਮਾਰਕਾ ਲੱਗਾ ਆ ਉੱਥੇ,
ਹੂੰ
ਉੱਨੀ ਸੌ ਛਪੰਜਾ 'ਚ ਹੀ ਆਇਆ ਹੋਣਾ। ਪਰ ਉੱਨੀ ਸੌ ਛਪੰਜਾ ਤੱਕ ਮੈਨੂੰ ਲੱਗਦਾ ਰਿਟਾਇਰ ਵੀ ਕਰਤੇ ਹੋਣਗੇ ਇਹ, ਕਿ ਕਈ ਵਾਰ ਮਾਰਕਾ ਜਿਹਾ ਉਹ ਲਾਉਂਦੇ ਆ ਜਿਹੜਾ ਮਤਲਬ ਜਦੋਂ ਇਹਨਾਂ ਨੂੰ ਬੰਦ ਕੀਤਾ ਹੁੰਦਾ, ਕਿਉਂਕਿ ਉਹ ਜਿਹੜਾ ਪਿਛਲਾ ਸੀ ਉਹਨੂੰ ਉੱਨੀ ਸੌ ਛਪੰਜਾ 'ਚ ਬੰਦ ਕੀਤਾ ਸੀ, ਤੇ ਉਦੋਂ ਦਾ ਮਾਰਕਾ ਲੱਗਾ ਉਹਦੇ ਤੇ। ਆਹ ਵਾਲਾ ਪੂਰਾ ਡੀਜ਼ਲ ਵਾਲਾ ਆ।
ਕਿੰਨਾ ਉੱਚਾ ਜਿਹਾ ਨਾ।
ਇੱਦਾਂ ਹੀ ਹੁੰਦੇ, ਆਪਾਂ ਕਦੀ ਉਹਨਾਂ ਤੇ ਗੌਰ ਨਹੀਂ ਕੀਤਾ ਆਪਣੇ ਵਾਲਿਆਂ ਦੇ,
<laughs> ਸਹੀ ਗੱਲ ਆ।
ਲਾਗਿਓਂ ਇੱਦਾਂ ਹੀ ਲੱਗਦੇ, ਪਰ ਇਹਨਾਂ ਮੈਨੂੰ ਲੱਗਦਾ ਇਹ ਜ਼ਿਆਦਾ ਉੱਚੇ ਆ ਵੈਸੇ ਯਾਰ, ਇਹਨਾਂ ਦਾ ਬੇਸ ਵੀ ਉੱਚਾ ਆ। ਹਾਂ, ਥੱਲਿਓਂ ਜ਼ਿਆਦਾ ਉੱਚਾ ਆ, ਆਪਣੇ ਵਾਲੇ ਇੰਨੇ ਉੱਚੇ ਨਹੀਂ ਹੁੰਦੇ।
ਹਾਂ, ਦੇਖੋ ਨਾ ਥੱਲਿਓਂ,
ਆਹ ਵਾਲੇ ਜਿਹੜੇ ਪਹੀਏ ਆ ਨਾ,
ਜਾਂ ਸ਼ਾਇਦ ਪੁਰਾਣੇ ਵਾਲੇ ਇੰਨੇ ਉੱਚੇ ਹੁੰਦੇ ਹੋਣੇ ਆ, ਹੁਣ ਥੋੜੇ ਥੱਲੇ ਹੀ ਛੋਟੇ ਹੁੰਦੇ ਹੋਣੇ ਆ।
ਹੋ ਸਕਦਾ ਇਹਨਾਂ ਦੇ ਪਹੀਏ ਬਹੁਤ ਉੱਚੇ, ਆਪਣੇ ਵਾਲਿਆਂ ਦੇ ਇੰਨੇ ਵੱਡੇ ਪਹੀਏ ਨਹੀਂ ਹੁੰਦੇ, ਇਹ ਵੱਡੇ ਜ਼ਿਆਦੇ ਆ।
ਹੂੰ
ਜ਼ਿਆਦੇ ਸਟੀਮ ਸੀਗੇ ਨਾ, ਜਿਹੜਾ ਆਪਾਂ ਪੜ੍ਹ ਰਹੇ ਸੀ ਉਹਦੇ 'ਚ ਵੀ ਲਿਖਿਆ ਸੀ।
ਹਾਂਜੀ।
ਆਹ ਕਮਾਨੀਆਂ ਕਮੂਨੀਆਂ ਕਿਵੇਂ ਲੱਗੀਆਂ ਵਿੱਚ, ਇਹਨੂੰ ਪੂਰਾ ਸਸਪੈਂਸ਼ਨ ਦਾ ਧਿਆਨ ਸ਼ੁਰੂ ਤੋਂ ਹੀ ਰੱਖਿਆ ਗਿਆ ਆ ਵੀ ਪਟੜੀ ਤੇ ਇੰਜਣ ਬੁੜਕੇ ਬੁੜਕੇ ਨਾ ਲੋਡ ਦੇ ਹਿਸਾਬ ਨਾਲ। ਅੱਗੇ ਆਪਾਂ ਇੱਧਰ ਪਰਲੇ ਪਾਸੇ ਗੇੜੀ ਲਾਈ ਸੀਗੀ, ਹੁਣ ਇੱਧਰਲੇ ਪਾਸੇ ਲਾ ਰਹੇ ਆ। ਇਹ ਸਾਰੇ ਇੱਕ
ਨਹੀਂ, ਤੁਸੀਂ ਇੱਥੋਂ ਖੜ ਕੇ ਦੇਖੋ ਨਾ ਕਿੰਨਾ ਉੱਚਾ ਆ।
ਹੂੰ
ਹਾਂ ਦੇਖੋ।
ਹੁਣ ਤਾਂ ਸ਼ੀਸ਼ਿਆਂ ਨੂੰ ਵੀ ਕਾਲਾ ਰੰਗ ਮਾਰਤਾ ਇਹਨਾਂ ਨੇ,
ਓਏ, ਠੰਡ ਬਹੁਤ ਆ।
ਆਹ ਵਾਲੇ ਮੋਹਰਲਿਆਂ ਨੂੰ। ਹੱਥ ਐਨ ਸੁੰਨ ਹੋ ਰਹੇ ਆ, ਕਿਉਂਕਿ ਟੈਂਪਰੇਚਰ ਦੋ ਤੋਂ ਇੱਕ ਹੋਣਾ ਇਸ ਵੇਲੇ, ਤੇ ਬਰਫ਼ ਪੈਣ ਵਾਲੀ ਆ, ਕਿਸੇ ਵੇਲੇ ਵੀ ਡਿੱਗ ਸਕਦੀ ਆ, ਕਿਉਂਕਿ ਮੀਂਹ ਪੈ ਕੇ ਹਟਿਆ ਅੱਗੇ, ਹੁਣ ਬਸ ਬਰਫ਼ ਦੀ ਤਿਆਰੀ ਆ।
ਬੱਦਲ ਦੇਖੋ ਕਿੰਨਾ ਹੋਏ ਆ।
ਇੱਕੋ ਹੀ ਲਾਈਨ ਆ ਇਹ।
ਵਾਪਸ
ਤੇ ਮੈਨੂੰ ਲੱਗਦਾ ਇਧਰੋਂ ਕਿਤੇ ਸਟੇਸ਼ਨ ਵੱਲੋਂ ਆਉਂਦੀ ਹੋਣੀ ਆ
ਆਹੋ, ਦੇਖ ਆਉਂਦੇ ਹੁਣ ਅੱਗੇ ਤੱਕ ਹੀ। ਆਹ ਛੋਟੀ ਆ, ਦੇਖੋ ਇਹਦਾ ਇੰਜਨ ਛੋਟਾ ਜਿਹਾ।
ਇਹ ਘੁੰਮਣ ਵਾਲੀ ਜਿਹੜੀ ਉਹ ਨਹੀਂ ਆ ਆ ਜਿਹੜੀ, ਹਾਂ ਇੱਥੇ ਆਉਂਦੇ ਜਿਹੜੇ, ਜਿੱਦਾਂ ਹੁਣ ਆਪਾਂ ਆਏ ਪਏ ਅੱਜ, ਪਰ ਇਹ ਹੁਣ ਕੰਮ ਕਾਰ ਚੱਲਣ ਡਿਆ, ਨਹੀਂ ਤਾਂ ਆਪਾਂ ਨਾ ਇਹਨਾਂ ਨੇ ਗੇੜਾ ਲਵਾਉਣਾ ਸੀ ਉਹ ਬਾਹਰ ਤੱਕ,
ਟੋਏ ਟ੍ਰੇਨ। ਹੂੰ, ਗੇੜਾ ਮਿਸ ਹੋ ਗਿਆ ਆਪਣਾ।
ਗੇੜਾ ਮਿਸ ਹੋ ਗਿਆ। ਇਹ ਵਧੀਆ ਐਗਜ਼ੀਬਿਸ਼ਨ ਲਾਤੀ ਅਗਲਿਆਂ ਨੇ ਵੀ ਵੇਖੋ ਵੀ ਆ ਕੇ। ਬਾਹਰਲੇ ਮੁਲਕਾਂ ਕੋਲ ਵੈਸੇ ਨਾ ਕਿੰਨਾ ਕੁਛ ਹੈਗਾ ਵੀ ਆਪਣੀਆਂ ਚੀਜ਼ਾਂ ਨੂੰ ਦਿਖਾਉਣ ਦਾ ਢੰਗ, ਕਹਿਣ ਦਾ ਮਤਲਬ ਵੀ ਚੀਜ਼ਾਂ ਆਪਣੇ ਵਾਲੇ ਪਾਸੇ ਵੀ ਹੁੰਦੀਆਂ ਹੀ ਆ, ਵਿੰਟੇਜ ਚੀਜ਼ਾਂ, ਪਰ ਕਈ ਵਾਰ ਵਿਖਾਉਂਦੇ ਨਹੀਂ ਹੈਗੇ
ਆਪਣੇ ਕਿਲੇ ਤਾਂ ਖਾਲੀ ਪਏ ਆ। ਉਹ ਕਿਲੇ ਕਿਹੜਾ ਕਿਤੇ ਖਾਲੀ ਸੀਗੇ, ਕਿੰਨਾ ਕੁਛ ਸੀ ਉਹਨਾਂ ਉਹਨਾਂ ਦੇ ਵਿੱਚ ਉਸ ਵੇਲੇ।
ਸਮਾਨ। ਜਿਹੜਾ ਬੰਦਾ ਜਿੱਦਾਂ ਜਿੱਦਾਂ ਆਉਂਦਾ ਰਿਹਾ ਉਹ ਲੁੱਟ ਕੇ।
ਹੂੰ, ਭਰੇ ਹੋਣਗੇ, ਉਹ ਕਿੱਥੇ ਗਏ ਸਾਰੇ? ਸਾਰਾ ਤਾਂ ਨਹੀਂ ਲੁੱਟ ਕੇ ਲੈ ਜਾਂਦੇ ਸੀ ਕਿਤੇ।
ਬਿਲਕੁਲ। ਆਹ ਜਿਹੜਾ ਜੁਗਾੜ ਆ ਮੈਨੂੰ ਲੱਗਦਾ ਇਹ ਉਹ ਆ ਜਿਹਦੇ ਨਾਲ ਬਣਾਉਂਦੇ ਬਣਾਉਂਦੇ ਹੁੰਦੇ ਆ, ਪਟੜੀਆਂ ਨਹੀਂ ਵਿਛਾਉਂਦੇ ਹੁੰਦੇ, ਇਦਾਂ ਦਾ ਯੰਤਰ ਜਿਹਾ ਉਹ ਵੀ ਚੱਲਦਾ ਹੁੰਦਾ ਉੱਤੇ, ਦੇਖਣ ਨੂੰ ਉਵੇਂ ਦਾ ਲੱਗਦਾ।
ਆਹ ਇੱਕ ਵੱਖਰਾ ਜਿਹਾ ਰੰਗ ਆਇਆ।
ਆਹ ਨੀਲਾ
ਇੱਥੇ ਖਤਮ ਹੋ ਗਿਆ ਲੱਗਦਾ।
ਮੁੱਕ ਗਈ ਇੱਧਰ ਤੱਕ ਪਟੜੀ ਬਸ।
ਹੂੰ ਹੂੰ ਹੂੰ
ਇੱਧਰ ਦੇ ਹੀ ਲੈ ਕੇ ਆਏ ਹੋਣਗੇ ਮੋਹਰਿਓਂ ਦੀ ਕਿਤੇ। ਹਾਂ ਜਿੱਧਰ ਕੰਟੇਨਰ ਪਏ ਆ ਇੱਧਰੋਂ ਬਲੌਕ ਕੀਤਾ। ਇਹ ਕਿਹੜਾ ਅੱਜ ਦੇ ਖੜਾਏ ਹੋਣੇ ਕਿਤੇ, ਹੋਰ ਟਰੱਕਾਂ ਤੇ ਲੱਦ ਕੇ ਤਾਂ ਆਉਣੇ ਨਹੀਂ, ਇਹ ਚੱਲ ਕੇ ਹੀ ਆਏ ਹੋਣਗੇ। ਆ ਪਟੜੀ ਇੱਧਰ ਬਾਹਰ ਨੂੰ ਜਾਂਦੀ ਹੋਣੀ ਕਿਤੇ।
ਹੂੰ ਹੂੰ।
ਵੈਸੇ ਤਾਂ ਇੱਧਰ ਵੀ ਖੜਾ ਸਮਾਨ ਕਾਫੀ,
ਉਹ ਦੂਸਰੀ ਜਿਹੜੀ ਉਹੀ ਆ, ਪਿੱਛੋਂ ਦੀ ਲੰਘ ਜੀ, ਇੱਧਰੋਂ ਦੀ ਕਿ ਲੰਘ ਜੂ।
ਇੱਧਰ ਦੀ ਲੰਘ ਸਕਦੇ ਆ। ਨਵਾਂ ਸਮਾਨ ਵੀ ਹੈਗਾ, ਜਿਵੇਂ ਤੁਸੀਂ ਕਹਿੰਦੇ ਸੀ ਵੀ ਇੰਸਟੀਚਿਊਟ ਆ ਇਹ, ਆਹ ਨਵੇਂ ਚੱਕੇ ਪਏ, ਚੱਕੇ ਨਵੇਂ ਆ, ਪਰ ਉੱਤੇ ਇਹਨਾਂ ਨੇ ਬੈਂਚ ਲਾ ਆ ਫੱਟੇ ਲਾ ਕੇ ਨਾ ਬੈਂਚ ਵਾਲਾ ਸਿਸਟਮ ਬਣਾਤਾ। ਆ ਵੀ ਸਹੀ ਹੈ ਵੀ ਲੋਕ ਜਿਹੜੇ ਆਉਂਦੇ ਉਹ ਇਹਨਾਂ ਤੇ ਬਹਿਣ। ਮੈਨੂੰ ਸੀ ਵੀ ਸ਼ਾਇਦ ਟਾਇਰ ਪਏ ਆ, ਪਰ ਉੱਪਰ ਦੂਸਰਾ ਕੰਮ ਕੀਤਾ। ਸਾਰੀ ਰੈਨੋਵੇਸ਼ਨ ਹੋ ਰਹੀ ਧਿਆਨ ਨਾਲ, ਸਲਿੱਪ ਹੋ ਗਿਆ ਕੰਮ।
ਮਿੱਟੀ ਲੱਗ ਗਈ।
ਆਹ ਪੱਥਰ ਪੁੱਥਰ ਸਿੱਟਣ ਵਾਲਾ ਤੇ ਪਟਾ ਜਿਹਾ ਲੱਗਾ ਇਹਦੇ ਤੇ, ਪਟੜੀ ਤੇ ਚੱਲ ਕੇ।
ਓ ਹੋ ਹੋ ਹੋ, ਹੱਥ ਲੈ ਗਿਆ ਯਾਰ ਨਾਲੋਂ। ਆ ਵੀ ਉਵੇਂ ਦਾ ਹੀ ਆ।
ਇੱਕ ਆਹ ਹੈ ਵੱਖਰਾ ਜਿਹਾ।
ਇਹ ਤੇ ਖਿਡੌਣਾ ਜਿਹਾ ਹੀ ਹੈ, ਨਿੱਕੀ ਆਈਟਮ ਹੈ। ਆਹ ਦੂਸਰੀ ਆ ਚੀਜ਼ ਵਿਛਾਉਣ ਵਾਲੀ ਇਹ। ਮੋਰਲੇ ਫਿਰ ਆ ਸਾਰੇ ਜਿਹੜੇ ਹਰੇ ਆ, ਉਹ ਦੋ ਇਲੈਕਟ੍ਰਿਕ ਦਿਖ ਰਹੇ ਆ ਜਿਹੜੇ ਆਪਾਂ ਪੜਿਆ ਸੀ ਨਾ ਵੀ ਇਲੈਕਟ੍ਰਿਕ ਵੀ ਹੈਗੇ ਆ, ਉਹ ਬਿਜਲੀ ਇੰਜਣ ਆ।
ਹਾਂ, ਉਹਦੇ ਉੱਤੇ ਹਾਂ ਬਣੇ ਹੋਏ ਉਹ।
ਬਾਕੀ ਆਹ ਤਾਂ ਸਾਰੇ ਡੀਜ਼ਲ ਆ। ਜਿਹੜੇ ਭਾਫ ਵਾਲੇ ਸੀਗੇ, ਕੋਲੇ ਵਾਲੇ, ਉਹ ਉਧਰ ਲਈ ਆ, ਇੱਧਰਲੇ ਸਾਰੇ ਡੀਜ਼ਲ। ਆਹ ਹੈਗੇ ਆ ਬਿਜਲਈ ਇੰਜਣ, ਤੇ ਬਿਜਲੀ ਵਾਲੇ ਇੰਜਣਾਂ ਦੇ ਲਾਗੇ ਆ ਗਏ ਅਸੀਂ। ਟਾਇਰ ਇਹਨਾਂ ਦੇ ਵੀ ਓਡੇ ਓਡੇ ਵੱਡੇ ਹੀ ਆ। ਹੈਗਾ ਇਹਦੇ ਅੰਦਰ ਜਾਣ ਦਾ ਕਿ ਉਨਾ ਕੀ ਆ,
ਮੈਂ ਬੰਦ ਹੀ ਹੈ ਵੀ।
ਥੋੜਾ ਜਿਹਾ ਸਿਸਟਮ ਹੀ ਆ, ਸਟੀਅਰਿੰਗ ਸਟੂਰਿੰਗ ਜੀ। ਇੱਧਰ ਵੈਸੇ ਵੇਖਣ ਨੂੰ ਹੈਗਾ ਟਰਬਾਈਨਾਂ ਟਰਬਾਈਨਾਂ ਜਿਹੀਆਂ ਲੱਗੀਆਂ ਪਈਆਂ ਨੇ।
ਇੱਧਰ ਦੇਖੋ ਬਾਹਰ ਗੱਡੀਆਂ।
ਬਾਹਲਾ ਸੰਘਣਾ ਵੀ ਨਹੀਂ ਲੱਗਦਾ ਟ੍ਰੈਫਿਕ ਵੈਸੇ ਹਿਸਾਬ ਜੇ ਦਾ, ਪਰ ਜਦੋਂ ਹਰੀ ਬੱਤੀ ਤੋਂ ਰੈੱਡ ਹੋ ਜਾਂਦੀ ਨਾ, ਉਦੋਂ ਫੇਰ ਰੁਕ ਜਾਂਦਾ ਕਿ ਚੰਗਾ ਕੰਮ। ਐਵੇਂ ਤਾਂ ਠੀਕ ਆ, ਸਪੀਡ ਤੇ ਤੁਰਿਆ ਜਾਂਦਾ ਸਾਰਾ ਕੁਝ।
ਪੂ ਹੂੰ ਨਾਲੇ ਪੂਰਾ ਮਾਡਰਨ ਸ਼ਹਿਰ ਆ।
ਹੂੰ
ਕਈਆਂ ਦੇ ਮਨਾਂ 'ਚ ਨਾ ਇਹ ਖਿਆਲ ਆਉਂਦਾ ਵੇ ਵੀ ਸਾਰੇ ਜਿਵੇਂ ਇਹ ਦੇਸ਼ ਨੇ ਹਨਾ।
ਆਹੋ, ਇਹ ਐਵੇਂ ਜਿਹੀ ਆ ਜਿਨ੍ਹਾਂ ਦੇ ਪਿੱਛੇ ਸਤਾਨ ਲੱਗਦਾ, ਪਰ ਪਰ ਤਰੱਕੀ ਬਹੁਤ ਆ ਬਈ, ਆਪਣੇ ਨਾਲੋਂ ਜ਼ਿਆਦਾ ਐਡਵਾਂਸ ਆ ਇਹ ਬੰਦੇ ਹਰੇਕ ਚੀਜ਼ 'ਚ।
ਹਾਂ, ਪਰ ਨਾ ਇੱਥੇ ਤਾਂ ਹਾਂ ਬਹੁਤ ਜ਼ਿਆਦਾ। ਹੂੰ
ਉਹ ਠੀਕ ਆ ਵੀ ਕਰੰਸੀ ਦਾ ਉੱਪਰ ਹੇਠ ਚੱਲਦਾ ਰਹਿੰਦਾ, ਪਰ ਉਦਾਂ ਬੜੇ ਐਡਵਾਂਸ ਆ।
ਤਾਂ ਇਸ ਵੀਡੀਓ ਦੇ ਵਿੱਚ ਆਪਾਂ ਦੇਖਿਆ tashkent ਦੇ ਵਿੱਚ railway museum, ਜਿਹਦੇ ਵਿੱਚ ਉਹਨਾਂ ਨੇ ਉਜ਼ਬੇਕਿਸਤਾਨ ਦੇ ਸਾਰੇ ਪੁਰਾਣੇ ਰੇਲ ਇੰਜਣ ਨੁਮਾਇਸ਼ ਵਜੋਂ ਰੱਖੇ ਹੋਏ ਨੇ। ਜੇਕਰ ਤੁਸੀਂ ਵੀ ਪੁਰਾਣੀਆਂ ਚੀਜ਼ਾਂ ਦੇ ਸ਼ੌਕੀਨ ਹੋ ਤੇ ਕਦੇ ਉਜ਼ਬੇਕਿਸਤਾਨ ਆਉਂਦੇ ਹੋ ਤਾਂ ਇੱਥੇ ਗੇੜਾ ਜ਼ਰੂਰ ਮਾਰਿਓ। ਇਸ ਵੀਡੀਓ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਖਤਮ। ਨਵੀਂ ਵੀਡੀਓ ਦੇ ਵਿੱਚ ਮਿਲਦੇ ਹਾਂ। ਵੇਖਦੇ ਰਹੋ walk with Turna. Bye bye.